ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਰਾਹੀਂ। ਇਸ ਵੀਡੀਓ ਵਿੱਚ ਆਪ ਜੀ ਨੂੰ ਬੈਠਵੇਂ ਕਹਿਰਵੇ ਦੀ ਦੁਗਣ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਇੱਕ ਬਹੁਤ ਹੀ ਖੂਬਸੂਰਤ ਠੇਕਾ ਜਿਸ ਨੂੰ ਆਪਾਂ ਬੈਠਵੇਂ ਕਹਿਰਵੇ ਦੀ ਦੁਗਣ ਆਖਦੇ ਹਾਂ ਜੀ। ਆਓ ਇਸ ਤਾਲ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਵੀਡੀਓ ਨੂੰ ਲਾਸਟ ਤੱਕ ਦੇਖਣਾ ਜੀ, ਤਾਂ ਜੋ ਇਸ ਤਾਲ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਹੋ ਸਕੇ। ਬੈਠਵੇਂ ਕਹਿਰਵੇ ਦੀ ਦੁਗਣ ਦਾ ਪ੍ਰਕਾਰ ਇਸ ਤਰ੍ਹਾਂ ਹੈ ਜੀ। ਧਾ ਤੀ ਧਾ ਨਾ ਤਾ ਤੀ ਧਾ ਨਾ। ਆਪਾਂ ਇਸ ਨੂੰ ਥੋੜਾ ਜਿਹਾ ਚੇਂਜ ਕਰਾਂਗੇ ਜੀ। ਉਹ ਕਿਸ ਤਰ੍ਹਾਂ ਡੱਗੇ ਨੂੰ ਭਰ ਕੇ ਵਜਾਉਣਾ ਹੈ ਜੀ। ਉਸ ਲਈ ਆਪਾਂ ਥੋੜਾ ਜਿਹਾ ਇਸ ਨੂੰ ਡੱਗੇ ਵਾਲੀਆਂ ਬੋਲਾਂ ਨੂੰ, ਡੱਗੇ ਵਾਲੀਆਂ ਉਂਗਲਾਂ ਨੂੰ ਥੋੜਾ ਜਿਹਾ ਆਪਾਂ ਵੱਧ ਵਰਤਾਂਗੇ। ਜਿਵੇਂ ਕਿ ਧਾ ਤੀ ਧਾ ਨਾ ਤਾ ਧੀ ਧਾ ਨਾ। ਦੁਬਾਰਾ ਤੋਂ ਫੇਰ ਜੀ। ਧਾ ਧੀ ਧਾ ਨਾ ਤਾ ਧੀ ਧਾ ਨਾ। ਆਪਾਂ ਇਸ ਨੂੰ ਥੋੜਾ ਜਿਹਾ ਤੇਜ਼ ਕਰਕੇ ਕਿਸ ਤਰ੍ਹਾਂ ਵਜਾਵਾਂਗੇ ਜੀ। ਬੈਠਵੇਂ ਕਹਿਰਵਾ ਵਜਾ ਕੇ ਉਸ ਦੀ ਦੁੱਗਣ।